ਬਾਬਾ ਬਾਲਕ ਨਾਥ ਸੇਵਾ ਸੰਮਤੀ ਫਗਵਾੜਾ ਵੱਲੋਂ ਪ੍ਰਧਾਨ ਗੁਰਦੀਪ ਕੰਗ ਦੀ ਅਗਵਾਈ ਹੇਠ 82ਵਾਂ ਰਾਸ਼ਨ ਵੰਡ ਸਮਾਗਮ ਮਾਤਾ ਰਾਣੀ ਮੰਦਿਰ, ਜੋਸ਼ੀਆਂ ਮੁਹੱਲਾ, ਫਗਵਾੜਾ ਵਿਖੇ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ Human Rights Council of India ਦੇ ਪ੍ਰਧਾਨ ਆਰਤੀ ਰਾਜਪੂਤ ਨੇ ਸ਼ਿਰਕਤ ਕੀਤੀ। ਉਹਨਾਂ ਨਾਲ ਕੌਂਸਲਰ ਸੰਜੀਵ ਬੁੱਗਾ, ਕੌਂਸਲਰ ਮਨੀਸ਼ ਪ੍ਰਭਾਕਰ, ਕੌਂਸਲਰ ਜਤਿੰਦਰ ਬਰਮਾਨੀ, ਕੌਂਸਲਰ ਤੇਜਪਾਲ ਬਸਰਾ ਹਾਜ਼ਰ ਸਨ, ਜਿਨ੍ਹਾਂ ਦਾ ਸੰਮਤੀ ਦੇ ਸਮੂਹ ਮੈਂਬਰਾਂ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਕੈਂਪ ਦਾ ਆਗਾਜ਼ ਆਏ ਹੋਏ ਮਹਿਮਾਨਾਂ ਵੱਲੋਂ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਵੰਡ ਕੇ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਸੰਮਤੀ ਵੱਲੋਂ ਕੀਤੇ ਜਾਂਦੇ ਇਸ ਲੋਕ ਭਲਾਈ ਦੇ ਕਾਰਜ ਦੀ ਸ਼ਲਾਘਾ ਕੀਤੀ, ਉੱਥੇ ਹੀ ਸਮਾਜ ਸੇਵੀ ਬਰਿੰਦਰ ਸਿੰਘ ਕੰਬੋਜ, ਗੁਰਦੀਪ ਕੰਗ, ਸੁਸ਼ੀਲ ਸ਼ਰਮਾ ਨੇ ਆਏ ਹੋਏ ਸਾਰੇ ਹੀ ਮਹਿਮਾਨਾਂ ਦਾ ਧੰਨਵਾਦ ਕੀਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤਿਆਂ ਤੋਂ ਇਲਾਵਾ ਰਾਸ਼ਨ ਪ੍ਰਾਪਤ ਕਰਨ ਵਾਲੇ ਪਰਿਵਾਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਬਾਬਾ ਬਾਲਕ ਨਾਥ ਜੀ ਸੇਵਾ ਸੰਮਤੀ ਵੱਲੋਂ ਹਰ ਮਹੀਨੇ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਹੀ ਉੱਤਮ ਉਪਰਾਲਾ, ਲਗਾਤਾਰ 82ਵਾਂ ਰਾਸ਼ਨ ਵਿਤਰਨ ਸਮਾਰੋਹ ਬਾਬਾ ਬਾਲਕ ਨਾਥ ਸੇਵਾ ਸੰਮਤੀ ਜੀ ਦੇ ਮੁੱਖ ਸੇਵਾਦਾਰ ਸਰਦਾਰ ਗੁਰਦੀਪ ਸਿੰਘ ਜੀ ਕੰਗ ਅਤੇ ਇਹਨਾਂ ਦੀ ਪੂਰੀ ਟੀਮ ਵੱਲੋਂ ਬਹੁਤ ਬਹੁਤ ਵਧਾਈ ਦੇ ਪਾਤਰ ਹਨ। ਇਹ ਲੋੜਵੰਦ ਪਰਿਵਾਰਾਂ ਦੀ ਜੋ ਸੇਵਾ ਕਰਦੇ ਹਨ ਹਰ ਮਹੀਨੇ ਔਰ ਲਗਾਤਾਰਤਾ ਦੀ ਲੜੀ ਦੇ ਵਿੱਚ ਇਸ ਤਰ੍ਹਾਂ ਦੀਆਂ ਸੇਵਾਵਾਂ ਜਾਰੀ ਰੱਖਣਾ ਆਪਣੇ ਆਪ ਵਿੱਚ ਹੀ ਇਹ ਮਹੱਤਵਪੂਰਨ ਹੈ। ਔਰ ਅੱਜ ਦੇ ਇਸ ਰਾਸ਼ਨ ਵੰਡ ਸਮਾਰੋਹ ਦੇ ਵਿੱਚ ਸਾਡੇ ਪ੍ਰੈਜ਼ੀਡੈਂਟ, ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਮੈਡਮ ਆਰਤੀ ਰਾਜਪੂਤ ਜੀ, ਜੋ ਕਿ Human Rights Council of India ਦੇ ਪ੍ਰੈਜ਼ੀਡੈਂਟ ਹਨ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹਨ। ਔਰ ਇਸ ਮੌਕੇ ਤੇ ਮੈਂ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਬਾਬਾ ਬਾਲਕ ਨਾਥ ਜੀ ਸੇਵਾ ਸੰਮਤੀ ਜੀ ਦੇ ਮੁੱਖ ਸੇਵਾਦਾਰ ਸਰਦਾਰ ਗੁਰਦੀਪ ਸਿੰਘ ਜੀ ਕੰਗ ਅਤੇ ਇਹਨਾਂ ਦੀ ਟੀਮ ਤੇ ਪਰਮਾਤਮਾ ਮਹਾਮਾਈ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ ਔਰ ਜਿਸ ਤਰ੍ਹਾਂ ਇਹ ਸੇਵਾਵਾਂ ਲਗਾਤਾਰ ਇਹਨਾਂ ਨੇ ਜਾਰੀ ਰੱਖੀਆਂ ਹਨ, ਉਸੇ ਤਰ੍ਹਾਂ ਜਿਹੜਾ ਹੈ ਇਹ ਜੋ ਸੰਗਤ ਹੈ ਇਹਨਾਂ ਤੋਂ ਸੇਵਾਵਾਂ ਲੈਂਦੀ ਰਹੇ।
और गुरदीप सिंह कंग जी फगवाड़ा के प्रधान हैं, साथ में सचिव हैं हमारे और पूरी टीम हमारी यहाँ पर इस समय है। और मैं इन सबको बहुत बहुत बधाई देना चाहूँगी, क्योंकि ये मानव अधिकारों की लड़ाई तो लड़ रहे हैं, साथ में जनहित के लिए जो राशन की सेवा ये दे रहे हैं, 82 जो वितरित करने का ये इन्होंने ये जो कार्यक्रम रखा था, इसमें मैं अतिथि के रूप में आई, उसके लिए मैं इनका बहुत बहुत धन्यवाद देना चाहूँगी। और मेरे लिए सौभाग्य की बात है कि ये इतना अच्छा यहाँ काम कर रहे हैं। और मैं ये ज़रूर कहना चाहूँगी हर एक जन को कि हम सबको मिलकर जनहित के लिए कार्य करना चाहिए। सब मुझे पता है अपने कार्य में व्यतीत हैं, बिजी हैं, लेकिन एक दिन थोड़ा समय जनहित के लिए ज़रूर निकालें। धन्यवाद।